ਪੰਜਾਬ ਸਰਕਾਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਥਾਪਰ ਸਾਹਿਬ, ਹੋਇਆ ਕੀ ਅੰਦਰ?
ਦੋਸਤੋ, ਫਾਈਲ ਪਈ ਸੀ ਪੰਦਰਾਂ ਸੌ, ਜਿਹੜੇ ਰਿਜ਼ਲਟ ਨਿਕਲਦੇ ਆ ਉਹ ਕੁਝ ਤੀਹ ਦੁਕਾਨਾਂ ਦੇ ਆ, ਪਰ ਸੱਤਰ ਦੁਕਾਨਾਂ, ਚਾਲੀ ਦੁਕਾਨਾਂ ਹੈਗੀਆਂ ਦਾਣਾ ਮੰਡੀ, ਬਾਕੀ ਹੈਗੀਆਂ ਛੇ ਜਗ੍ਹਾ 'ਚ। ਦੋਸਤਾਂ ਨੇ ਫਾਈਲਾਂ ਬਹੁਤ ਭਰੀਆਂ, ਉਹ ਕੁਝ ਫਾਈਲਾਂ ਰਿਜੈਕਟ ਕੀਤੀਆਂ ਗਈਆਂ, ਗਿਆਰਾਂ ਸੌ ਦੇ ਪਲੱਸ ਰਿਜੈਕਟ ਹੋ ਗਈਆਂ। ਅਸੀਂ ਕੁਝ ਸੇਲ ਟੈਕਸ ਦੇ ਨੰਬਰ ਗਲਤ ਲੱਗੇ ਹੋਏ ਆ, ਕੁਝ ਸੇਲ ਟੈਕਸ ਵਾਲਿਆਂ ਨੇ ਫਾਈਲਾਂ ਬਾਹਰ ਕੱਢੀਆਂ, ਜੀਐਸਟੀ ਵਾਲਿਆਂ ਨੇ, ਪਰ ਪੁਲਿਸ ਵਿਭਾਗ ਵੱਲੋਂ ਕੋਈ ਫਾਈਲ ਬਾਹਰ ਨਹੀਂ ਕੱਢੀ ਗਈ। ਇਹ ਸਾਰੀਆਂ ਫਾਈਲਾਂ ਜੀਐਸਟੀ ਵੱਲੋਂ ਕੱਢੀਆਂ ਗਈਆਂ, ਪਰ ਅਸੀਂ ਰਿਕੁਐਸਟ ਕੀਤੀ ਹੈ ਕਿ ਜੀਐਸਟੀ ਵਾਲੇ ਦੁਬਾਰਾ ਇਹਨੂੰ ਇੱਕ ਰਿਵਿਊ ਕਰਨਗੇ, ਚੈੱਕ ਕਰਨਗੇ, ਜਿਨ੍ਹਾਂ ਦੀ ਫਾਈਲ ਸਹੀ ਹੋਊਗੀ ਉਹ ਫਿਰ ਦੁਬਾਰਾ ਇੱਥੇ ਆਊਗੀ।
ਹੁਣ ਸੋਮਵਾਰ ਡਰਾ
ਹੁਣ ਸੋਮਵਾਰ ਨੂੰ ਗਿਆਰਾਂ ਵਜੇ ਡਰਾ ਨਿਕਲੇਗਾ ਸਾਰੀਆਂ ਜ- ਜਗ੍ਹਾ ਦਾ, ਛੇ ਜਗ੍ਹਾ ਦੀ ਛੇ ਜਗ੍ਹਾ। ਪਰ ਕੱਲ ਜਿਹੜਾ ਵੀ ਜੀਐਸਟੀ ਜਿਸ ਕੋ ਬੰਦੇ ਨੇ ਨਹੀਂ ਭਰੇ, ਉਹ ਕੱਲ ਅੱਜ ਭਰ ਦੇਵੇ ਤਾਂ ਕਿ ਉਹਦੇ ਕੋਲ ਕਾਗਜ਼ ਮਿਲ ਜਾਣ। ਉਹਨਾਂ ਨੇ ਜੀਐਸਟੀ ਚੈੱਕ ਕਰਕੇ ਤੁਹਾਡੀ ਫਾਈਲ ਸਿਲੈਕਟ ਕਰ ਦੇਣੀ ਹੈ ਔਰ ਪੁਲਿਸ ਡਿਪਾਰਟਮੈਂਟ ਨੂੰ ਦੇਣੀ ਹੈ। ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ। ਜੀਐਸਟੀ ਨੇ ਇਹ ਸਾਰੀ ਸ਼ੈਤਾਨੀ ਕੀਤੀ ਹੈ। ਇਹਨਾਂ ਨੂੰ ਚਾਹੀਦਾ ਹੈ, ਜਿਨ੍ਹਾਂ ਨੇ ਕੈਜੂਅਲ ਨੰਬਰ ਭਰੇ ਆ ਉਹਨਾਂ ਨੂੰ ਸਿਲੈਕਟ ਕਰ ਦੇਣਾ ਚਾਹੀਦਾ ਹੈ। ਔਰ ਦੂਸਰੀ ਗੱਲ, ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ, ਸ਼ਾਂਤੀ ਨਾਲ ਆਪਾਂ ਦੀਵਾਲੀ ਮਨਾਣੀ ਹੈ। ਇਹ ਸਾਂਝਾ ਤਿਉਹਾਰ ਹੈ, ਹਿੰਦੂ, ਸਿੱਖ, ਮੁਸਲਮਾਨ, ਈਸਾਈ, ਇਹ ਸਾਂਝਾ ਤਿਉਹਾਰ ਹੈ, ਆਪਾਂ ਖੁਸ਼ੀ ਖੁਸ਼ੀ ਮਨਾਈਏ। ਜੈ ਹਿੰਦ, ਜੈ ਭਾਰਤ।
ਬਹੁਤ ਧਿਆਨ ਨਾਲ ਸਾਡੀ ਬਰੀਕੀ ਨਾਲ ਸਾਰਿਆਂ ਦੀ ਗੱਲ ਸੁਣੀ ਹੈ, ਉਹਨਾਂ ਨੇ ਬਹੁਤ ਵਧੀਆ ਹੱਲ ਕੱਢਿਆ।
ਸਾਰੀਆਂ ਫਾਈਲਾਂ ਨੂੰ ਰਿਵਿਊ ਕੀਤਾ ਜਾ ਰਿਹਾ।
ਕੱਲੀ ਕੱਲੇ ਪੁਆਇੰਟ ਉਹਨਾਂ ਨੇ ਸੁਣ ਕੇ ਹਰ ਚੀਜ਼ ਦਾ ਹੱਲ ਕੱਢਿਆ। ਉਹਨਾਂ ਨੇ ਸਾਨੂੰ ਦੋ ਦਿਨ ਦਾ ਹੋਰ ਟਾਈਮ ਦਿੱਤਾ ਦਿੱਤਾ ਉਹਨਾਂ ਨੇ ਕੱਲ ਰਾਹ ਨਿਕਲਣਗੇ।
ਕੱਲ ਦਾ ਕੱਲ ਦਾ ਕੱਲ ਕੱਲ ਜੀਐਸਟੀ ਤੋਂ
ਕੱਲ ਨੂੰ ਕਹਿੰਦੇ ਇੱਕ ਸੌ ਤੇਤੀ ਨੰਬਰ ਕਮਰੇ ਜਾ ਕੇ ਜੀ ਸਾਰੀ ਆਪਣੀ ਜੀਐਸਟੀ ਦੀ ਜਿਹੜੀ ਕਨਫਿਊਜ਼ਨ ਹੈ ਕਲੀਅਰ ਕਰ ਦਿਓ, ਸਾਰੀਆਂ ਫਾਈਲਾਂ ਦੁਬਾਰਾ ਪੈ ਜਾਣਗੀਆਂ ਜਿਹੜੀਆਂ ਤੁਹਾਡੀ ਕਨਫਿਊਜ਼ਨ ਵਾਲੀਆਂ ਫਾਈਲਾਂ ਨੇ।
ਆਪਣੀਆਂ ਸਾਰੀਆਂ ਫਾਈਲਾਂ ਤੁਸੀਂ ਰੈਕਟੀਫਾਈ ਕਰਾਓ।
ਤੇ ਇਹਦੇ ਨਾਲ ਤੁਹਾਡੀਆਂ ਤੁਹਾਡੀਆਂ ਦੁਕਾਨਾਂ ਨੂੰ ਟਾਈਮ ਵੀ ਘੱਟ ਮਿਲੂਗਾ।
ਔਰ ਜੇ ਨਹੀਂ ਨਹੀਂ, ਕੋਈ ਗੱਲ ਨਹੀਂ, ਇੱਕ ਕੋਈ ਫਰਕ ਨਹੀਂ।
ਕੋਈ ਗੱਲ ਨਹੀਂ ਸਰ, ਦੇਖੋ ਦੇਖੋ ਟਾਈਮ ਘੱਟ ਮਿਲੇ ਜਾਂ ਵੱਧ ਮਿਲੇ, ਪਰ ਦੇਖੋ ਸਰ, ਜਿਹੜੀ ਮੰਡੀ ਸਭ ਦੀ ਸੈਟੀਸਫੈਕਸ਼ਨ ਹੋਣੀ ਚਾਹੀਦੀ ਹੈ।
ਬਿਲਕੁਲ।
ਹਰ ਨਵਾਂ ਬੰਦਾ ਕੰਮ ਕਰਨ ਦਾ ਹੱਕਦਾਰ ਹੈ। ਜਿਹੜੀਆਂ ਘੱਟ ਫਾਈਲਾਂ ਪਈਆਂ ਸੀ ਉਹਦੇ ਤੇ ਸਾਰਿਆਂ ਨੂੰ ਡਾਊਟ ਸੀਗਾ।
ਬਿਲਕੁਲ ਬਿਲਕੁਲ।
ਇਹ ਡਾਊਟ ਕਲੀਅਰ ਹੋਇਆ ਜੀ।
ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦਾ, ਵੈਭਵ ਸਹਿਗਲ ਸਾਹਿਬ ਦਾ, ਆਪਾ ਦਾ ਆਫੀਸਰ ਦਾ ਕਦੀ ਦੇ ਨਹੀਂ ਦੇ ਸਕਦੇ, ਸਨੇਹਵੀਰ ਸ਼ਰਮਾ ਜੀ ਦਾ, ਹਰਪ੍ਰੀਤ ਜੀ ਦਾ, ਉਹਨਾਂ ਨੇ ਸਾਡੀ ਪੂਰੀ ਗੱਲ ਸੁਣੀ ਔਰ ਉਹਨਾਂ ਨੇ ਸਾਰੀਆਂ ਫਾਈਲਾਂ ਨੂੰ ਰੈਕਟੀਫਾਈ ਕਰਨ ਦਾ ਸਾਨੂੰ ਆਸ਼ਵਾਸਨ ਦਿੱਤਾ।
ਸਨੇਹਵੀਰ ਸ਼ਰਮਾ ਜੀ ਦਾ, ਹਰਪ੍ਰੀਤ ਜੀ ਦਾ, ਸਾਰਿਆਂ ਦਾ ਬਹੁਤ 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 ਉਹਨਾਂ ਨੇ ਵਧੀਆ ਤਰੀਕੇ ਨਾਲ ਮਸਲੇ ਨੂੰ ਹੱਲ ਕੀਤਾ।
ਜੇ ਕਿਤੇ ਕੋਈ ਜੀਐਸਟੀ ਨੰਬਰ ਗਲਤ ਵੀ ਲਿਖਿਆ ਗਿਆ, ਠੀਕ ਕੀਤਾ ਜਾਊਗਾ। ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਸਾਨੂੰ ਸਮਝਾਈ ਜਾਏਗੀ, ਉਹਨੂੰ ਠੀਕ ਕਰਕੇ ਪਰਚੀਆਂ ਦੁਬਾਰਾ ਪੈਣਗੀਆਂ ਸੋਮਵਾਰ ਸ਼ਾਮ ਨੂੰ, ਸੋਮਵਾਰ ਸ਼ਾਮ ਨੂੰ।
ਇਹ ਕਹਿੰਦਾ ਵੀਰ ਮਿਲਣਗੇ।
ਕੀ ਕਹਿਣਾ ਚਾਹੁੰਦੇ ਜਿਹੜਾ ਹੁਣ ਡਰਾਅ ਜਿਹੜਾ ਨਿਕਲੇ?
ਜੀ, ਅੱਜ ਡੀਸੀ ਆਫਿਸ ਦਾ ਡਰਾਅ ਕਰਾ ਅ, ਕੀਤਾ ਜਾਣਾ ਜਾਣਾ ਸੀ ਅਪ- ਆਪਣਾ, ਜਿਹਦੇ ਤੇ ਸਾਨੂੰ ਟੋਟਲ ਪੰਦਰਾਂ ਸੌ ਛੱਬੀ ਫਾਈਲਾਂ ਆਈਆਂ ਸੀ, ਜਿਹਦੇ ਚੋਂ ਗਿਆਰਾਂ ਸੌ ਚਾਲੀ ਫਾਈਲਸ ਜੀਐਸਟੀ ਡਿਪਾਰਟਮੈਂਟ ਵੱਲੋਂ ਕੈਂਸਲ ਕੀਤੀਆਂ ਗਈਆਂ ਸੀ, ਜੋ ਅੱਜ ਇੱਥੇ ਬੈਠ ਕੇ ਮੀਟਿੰਗ ਕਰਕੇ ਡਿਸਾਈਡ ਕੀਤਾ ਗਿਆ ਹੈ ਕਿ ਕੱਲ੍ਹ ਦਾ ਇੱਕ ਕੱਲ੍ਹ ਦਾ ਇੱਕ ਦਿਨ ਇਹਨਾਂ ਨੂੰ ਦਿੱਤਾ ਜਾਊਗਾ। ਜੋ ਜੋ ਆਪਣੀ ਫਾਈਲ ਰਿਵਿਊ ਕਰਾਉਣਾ ਚਾਹੁੰਦਾ ਹੈ ਜੀਐਸਟੀ ਡਿਪਾਰਟਮੈਂਟ, ਕੱਲ੍ਹ ਬੈਠ ਕੇ ਉਹ ਫਾਈਲਸ ਇੱਕ ਵਾਰ ਰਿਵਿਊ ਕਰ ਲਊਗਾ ਐਂਡ ਜੇ ਉਹਦੇ 'ਚ ਕੋਈ ਚੇਂਜ ਹੁੰਦਾ, ਸਾਨੂੰ ਕਨਵੇ ਕਰ ਦੇਣਗੇ। ਉਹ ਫਾਈਲ ਅਸੀਂ ਦੁਬਾਰਾ ਡਰਾਅ 'ਚ ਪਾ ਕੇ ਫਿਰ ਮੰਡੇ ਅਸੀਂ ਡਰਾਅ ਕੱਢਾਂਗੇ ਇਹਦੇ 'ਚ।
ਸਰ, ਜੋ ਤੁਸੀਂ ਨੋਰਮਸ ਰੱਖੇ ਨੇ, ਉਹੀ ਰਹਿਣਗੇ?
ਨੋਰਮ ਸੇਮ ਰਹਿਣਗੇ ਜੀ।
ਤੇ ਮੰਡੇ ਕਿੰਨੇ ਡਰਾ ਕੱਢੇ ਜਾਣਗੇ?
ਹਾਂਜੀ। ਜੀ, ਅਜੇ ਟਾਈਮ ਅਸੀਂ ਕੱਲ੍ਹ ਅਸੀਂ ਫਾਈਨਲਾਈਜ਼ ਕਰਾਂਗੇ ਸ਼ਾਮੀ। ਕੱਲ੍ਹ ਇੱਕ ਵਾਰ ਜੀਐਸਟੀ ਇੱਕ ਵਾਰ ਡਿਪਾਰਟਮੈਂਟ ਸਾਨੂੰ ਕਲੀਅਰੈਂਸ ਦੇ ਦੇ ਤੇ ਫਿਰ ਅਸੀਂ ਫਿਰ ਟਾਈਮ ਕਨਵੇ ਕਰ ਦਾਂਗੇ।
ਸਰ, ਸਾਰੀ ਸਾਰੀ ਮਾਰਕੀਟਾਂ ਦੇ ਡਰਾਅ ਹੁਣ ਸੋਮਵਾਰ ਹੀ ਕੱਢੇ ਜਾ ਰਹੇ?
ਇਕੱਠੇ, ਹਾਂਜੀ, ਛੇ ਸਾਈਟਾਂ ਜੀ, ਇਕੱਠੇ ਹੀ ਹੋਊਗਾ ਮੰਡੇ।
ਸਰ, ਇਹ ਲੋਕ ਕਹਿ ਰਹੇ ਨੇ ਕਿ ਜੀਐਸਟੀ ਅਸੀਂ ਅਪਲਾਈ ਪਿਛਲੀ ਵਾਰ ਕਰਦੇ ਸੀ ਤੇ ਸਾਡੀ ਫਾਈਲ ਸਬਮਿਟ ਕਰ ਦਿੰਦੇ ਸੀ। ਹੁਣ ਕਹਿ ਰਹੇ ਨੇ ਕਿ ਜੀਐਸਟੀ
ਹਾਂ, ਕੈਜੂਅਲ ਦਾ ਸਿਸਟਮ ਪੈ ਰਿਹਾ
ਜੀ,
ਨੰਬਰ ਚਾਹੀਦਾ ਹੈ।
ਵੀ ਕੈਜੂਅਲ ਫਾਈਲ।
ਇਹ ਜੀਐਸਟੀ ਡਿਪਾਰਟਮੈਂਟ ਤਾਂ ਹੀ ਕੱਲ੍ਹ ਇੱਥੇ ਬੈਠ ਕੇ ਇਹਨਾਂ ਦੇ ਜੋ ਜੋ ਡਾਊਟਸ ਐਂਡ ਕਨਫਿਊਜ਼ਨ ਹੈ, ਕਲੀਅਰ ਕਰ ਦੇਣਗੇ।
ਸਰ, ਅੱਜ ਦਾ ਸਰ ਅੱਜ ਦਾ ਡਿਲੇ ਕਿਉਂ ਕੀਤਾ ਗਿਆ?
ਜੀ, ਠੀਕ ਹੈ ਜੀ।
ਕਾਰਨ ਕੀ ਸੀਗਾ?
ਇਹ ਮੈਂ ਆਲਰੇਡੀ ਯਾਰ ਦੱਸਤਾ ਯਾਰ ਉਹ ਸਾਰਾ ਕਾਰਨ।
ਜੀ।
ਜੀਐਸ ਜੀਐਸਟੀ ਆਪਣਾ ਡਿਪਾਰਟਮੈਂਟ ਨੇ ਕੱਲ੍ਹ ਇੱਕ ਵਾਰ ਰਿਵਿਊ ਕਰਨੀ ਫਾਈਲ ਦੁਬਾਰਾ, ਜੋ ਇੱਥੇ ਆਪਣਾ ਲੋਕਾਂ ਦੀ ਕਨਫਿਊਜ਼ਨ ਉਹਨੂੰ ਕਲੀਅਰ ਕਰ ਦਾਂਗੇ।
ਠੀਕ ਹੈ।
ਉਹਨਾਂ ਨੂੰ ਕੈਂਸਲ ਹੋਣ ਦਾ ਰੀਜ਼ਨ ਉਹਨਾਂ ਨੂੰ ਦੱਸ ਦਿੱਤਾ ਜਾਊਗਾ।